ਔਰ ਮੈਂ ਇਹ ਕਹੂੰਗੀ ਕਿ ਮੈਂ ਕੰਮ ਕਰਨ ਆਈ ਹਾਂ ਔਰ ਮੈਨੂੰ ਜਦੋਂ ਪਤਾ ਲੱਗਿਆ ਵੀ ਇੰਨੇ ਸਾਲਾਂ ਤੋਂ ਇਹ ਗਲੀ ਨਹੀਂ ਬਣਾਈ ਜਾ ਰਹੀ ਔਰ ਇਸ ਗਲੀ ਨਾਲ ਇੱਕ ਵਿਤਕਰਾ ਕੀਤਾ ਜਾਂਦਾ ਪਾਰਟੀਬਾਜ਼ੀ ਨੂੰ ਲੈ ਕੇ। ਮੈਨੂੰ ਇਹ ਵੀ ਮੇਰੇ ਰਾਜਪੁਰਾ ਦੇ ਵਾਸੀ ਔਖੇ ਹੋ ਰਹੇ ਨੇ ਤਾਂ ਅਸੀਂ ਇਹ ਗਲੀ ਬਣਾਈ। ਕੋਈ ਵੀ ਕੰਮ ਹੈ, ਅਸੀਂ ਰਾਜਪੁਰਾ ਦੀ ਦੇਖ ਕੇ, ਰਾਜਪੁਰਾ ਦੇ ਵਾਸੀਆਂ ਦੀ ਤਕਲੀਫ ਦੇਖ ਕੇ ਕਰ ਰਹੇ ਹਾਂ, ਨਾ ਕਿ ਕੋਈ ਪਾਰਟੀਬਾਜ਼ੀ ਦੇਖ ਕੇ।
ਮਤਲਬ ਟੁੱਟੀ ਹੋਈ ਸੀ ਪੂਰੀ, ਬਹੁਤ ਮਤਲਬ ਮੁਸ਼ਕਿਲਾਂ ਆ ਰਹੀਆਂ ਸੀ ਸਾਨੂੰ, ਪਾਣੀ ਇਕੱਠਾ ਹੋ ਜਾਂਦਾ ਸੀ ਤੇ ਅਸੀਂ ਕਾਫੀ ਜ਼ੋਰ ਵੀ ਲਗਾਇਆ ਕਿ ਸਾਡੀ ਗਲੀ ਬਣ ਜੇ, ਬਟ ਕੋਈ ਰਿਸਪੌਂਸ ਨਹੀਂ ਮਿਲਿਆ। ਜਿਵੇਂ ਹੀ ਮੈਡਮ ਨੀਨਾ ਮਿੱਤਲ ਜੀ ਆਏ, ਇਹਨਾਂ ਨੇ ਸਾਡੀ ਇੱਕ ਵਾਰੀ 'ਚ ਹੀ ਗੱਲ ਸੁਣ ਲਈ। ਦੇਖ ਕੇ ਹੀ ਹੈਰਾਨ ਆ ਕਿ ਇੰਨੀ ਜਲਦੀ ਮੈਡਮ ਨੇ ਕੰਮ ਕਰਾਤਾ, ਵੀ ਇੰਨੀ ਜਲਦੀ ਇਹ ਸਾਡੀ ਉਮੀਦਾਂ ਤੇ ਇੰਨਾ ਜ਼ਿਆਦਾ ਖਰੇ ਉਤਰੇ ਆ ਕਿ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਬੜੀ ਜਲਦੀ ਸਾਡੀ ਗੱਲ ਸੁਣੀ।
ਪਿਛਲੀ ਵਾਰ ਮੈਡਮ ਆਏ ਸੀ, ਮੈਡਮ ਨੇ ਕਿਹਾ ਸੀ ਤੁਹਾਡੀ ਸੜਕ ਇੱਕ ਮਹੀਨੇ ਦੇ ਵਿੱਚ ਵਿੱਚ ਰੂੜੀ ਨੂੰ ਅਸੀਂ ਭਾਗ ਲਾ ਦਾਂਗੇ, ਬਾਰਾਂ ਸਾਲ ਬਾਅਦ ਉਹ ਲੱਗ ਗਿਆ, ਸਾਡੀ ਸੜਕ ਬਣ ਗਈ। ਅਸੀਂ ਮੈਡਮ ਨੇ ਆਪਣਾ ਵਾਅਦਾ ਪੂਰਾ ਕਰਿਆ, ਅਸੀਂ ਆਪਣਾ ਵਾਅਦਾ ਪੂਰਾ ਇੱਕ ਤਰੀਕ।
जो भी सरकारें आई हैं, किसी ने भी इस चीज़ पे ध्यान नहीं दिया है। हर कोई ये कहता ज़रूर था कि हम बना देंगे, पर करा किसी ने भी नहीं था।
ਬੀਤੇ ਦਿਨ ਰਾਜਪੁਰਾ ਦੇ ਵਾਰਡ ਨੰਬਰ ਨੌ ਗਾਂਧੀ ਕਲੋਨੀ ਨੇੜੇ ਸ਼ਨੀ ਦੇਵ ਮੰਦਰ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਨਿਤਿਨ ਪਹੂਜਾ ਅਤੇ ਸ਼੍ਰੀ ਦੁਰਗਾ ਮੰਦਰ ਦੇ ਨੇੜੇ ਵਾਰਡ ਨੰਬਰ ਉੱਨੀ ਦੇ ਵਿੱਚ ਵਿਨੋਦ ਬੱਬਰ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਇੱਕ ਭਰਵੀਂ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ, ਉਹਨਾਂ ਦੇ ਪਤੀ ਅਜੇ ਮਿੱਤਲ, ਪੁੱਤਰ ਲਵੀਸ਼ ਮਿੱਤਲ ਸਮੇਤ ਵੱਡੀ ਗਿਣਤੀ ਦੇ ਵਿੱਚ ਉਕਤ ਵਾਰਡ ਦੇ ਨਿਵਾਸੀਆਂ ਅਤੇ ਵਿਸ਼ੇਸ਼ ਤੌਰ ਤੇ ਮਹਿਲਾਵਾਂ ਨੇ ਉਕਤ ਬੈਠਕ ਦੇ ਵਿੱਚ ਪਹੁੰਚ ਕੇ ਮੈਡਮ ਨੀਨਾ ਮਿੱਤਲ ਦੇ ਵਿਚਾਰ ਸੁਣੇ ਨੇ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਵਾਰਡ ਨੰਬਰ ਨੌ ਗਾਂਧੀ ਕਲੋਨੀ ਦੀ ਮਹਿਲਾਵਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਅਤੇ ਜਿਨ੍ਹਾਂ ਨੂੰ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਉਕਤ ਬੈਠਕ ਦੇ ਵਿੱਚ ਪਹੁੰਚਣ ਤੇ ਵਾਰਡ ਨੰਬਰ ਨੌ ਅਤੇ ਵਾਰਡ ਨੰਬਰ ਉੱਨੀ ਦੇ ਨਿਵਾਸੀਆਂ ਦੇ ਵੱਲੋਂ ਮੈਡਮ ਦਾ ਸਵਾਗਤ ਵੀ ਕੀਤਾ ਗਿਆ।
ਇਸ ਮੌਕੇ ਵਾਰਡ ਨੰਬਰ ਨੌ ਗਾਂਧੀ ਕਲੋਨੀ ਦੀ ਮਹਿਲਾਵਾਂ ਨੇ ਦੱਸਿਆ, ਕਈ ਸਰਕਾਰਾਂ ਆਈਆਂ ਤੇ ਕਈ ਚਲੇ ਗਈਆਂ, ਪਰ ਕਿਸੇ ਨੇ ਵੀ ਇਸ ਮੌਕੇ ਵਾਰਡ ਨੰਬਰ ਨੌ ਗਾਂਧੀ ਕਲੋਨੀ ਦੀ ਕੋਈ ਸਾਰ ਨਹੀਂ ਲਈ ਹੈ। ਉਹਨਾਂ ਕਿਹਾ ਕਿ ਸਾਡੇ ਮੁਹੱਲੇ ਦੀਆਂ ਜਿਹੜੀਆਂ ਕਈ ਸਾਲਾਂ ਤੋਂ ਸੜਕਾਂ ਦਾ ਬੁਰਾ ਹਾਲ ਸੀ, ਜਦੋਂ ਵਿਧਾਇਕਾ ਮੈਡਮ ਨੀਨਾ ਮਿੱਤਲ ਸਾਡੇ ਮੁਹੱਲੇ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਹੁਣ ਵੋਟਾਂ ਮੰਗਣ ਤਾਂ ਆਵਾਂਗੀ ਜਦੋਂ ਤੁਹਾਡੀ ਸੜਕ ਬਣ ਜਾਵੇਗੀ। ਸੋ ਅੱਜ ਸਾਡੀ ਸੜਕ ਬਣ ਚੁੱਕੀ ਆ ਤੇ ਇਸੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਹਾਂ। ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੱਡਾ ਬਿਆਨ ਦਿੱਤਾ ਹੈ। ਕਿਹਾ, ਜਦੋਂ ਮੈਂ ਇਸ ਏਰੀਏ ਦੇ ਵਿੱਚ ਆਈ ਸੀ ਤਾਂ ਏਰੀਏ ਦੀ ਹਾਲਤ ਕਾਫੀ ਜ਼ਿਆਦਾ ਮਾੜੀ ਸੀ, ਸੜਕਾਂ ਟੁੱਟੀਆਂ ਹੋਈਆਂ ਸਨ। ਮੈਂ ਇਹਨਾਂ ਲੋਕਾਂ ਨਾਲ ਵਾਅਦਾ ਕਰਕੇ ਗਈ ਸੀ ਕਿ ਜਦੋਂ ਮੈਂ ਤੁਹਾਡੀ ਸੜਕ ਬਣਾ ਦੇਵਾਂਗੀ ਤਾਂ ਮੈਂ ਇੱਥੇ ਵੋਟ ਲੈਣ ਜ਼ਰੂਰ ਆਵਾਂਗੀ। ਸੋ ਅੱਜ ਇਹਨਾਂ ਦੀ ਸੜਕ ਵੀ ਬਣਾ ਦਿੱਤੀ ਹੈ ਤੇ ਇਹਨਾਂ ਨੇ ਇਸੇ ਖੁਸ਼ੀ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਹੈ। ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਦਾ ਵੀ ਫੈਸਲਾ ਲਿਆ। ਸੋ ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੋ ਮੈਨੂੰ ਇੱਥੇ ਪਿਆਰ ਮਿਲ ਰਿਹਾ ਹੈ ਔਰ ਮੈਂ ਇਹ ਕਹੂੰਗੀ ਕਿ ਮੈਂ ਕੰਮ ਕਰਨ ਆਈ ਹਾਂ ਔਰ ਮੈਨੂੰ ਜਦੋਂ ਪਤਾ ਲੱਗਿਆ ਵੀ ਇੰਨੇ ਸਾਲਾਂ ਤੋਂ ਇਹ ਗਲੀ ਨਹੀਂ ਬਣਾਈ ਜਾ ਰਹੀ ਔਰ ਇਸ ਗਲੀ ਨਾਲ ਇੱਕ ਵਿਤਕਰਾ ਕੀਤਾ ਜਾਂਦਾ ਪਾਰਟੀਬਾਜ਼ੀ ਨੂੰ ਲੈ ਕੇ, ਮੈਨੂੰ ਉਹ- ਮੈਂ ਉਹਦੀ ਕਿਹਾ ਵੀ ਨਹੀਂ, ਪਹਿਲਾਂ ਆਪਾਂ ਉਹ ਗਲੀ ਬਣਾਉਣੀ ਹੈ, ਆਪਾਂ ਕੋਈ ਪਾਰਟੀਬਾਜ਼ੀ 'ਚ ਨਹੀਂ। ਮੈਨੂੰ ਇਹ ਵੀ ਮੇਰੇ ਰਾਜਪੁਰਾ ਦੇ ਵਾਸੀ ਔਖੇ ਹੋ ਰਹੇ ਨੇ ਤਾਂ ਅਸੀਂ ਇਹ ਗਲੀ ਬਣਾਈ। ਕੋਈ ਵੀ ਕੰਮ ਹੈ, ਅਸੀਂ ਰਾਜਪੁਰਾ ਦੀ ਦੇਖ ਕੇ, ਰਾਜਪੁਰਾ ਦੇ ਵਾਸੀਆਂ ਦੀ ਤਕਲੀਫ ਦੇਖ ਕੇ ਕਰ ਰਹੇ ਹਾਂ, ਨਾ ਕਿ ਕੋਈ ਪਾਰਟੀਬਾਜ਼ੀ ਦੇਖ ਕੇ। ਤੇ ਜਿਹੜਾ ਅੱਜ ਮੈਨੂੰ ਇੱਥੇ ਪਿਆਰ ਮਿਲਿਆ, ਉਹਦੀ ਮੈਂ ਹਮੇਸ਼ਾ ਰਿਣੀ ਰਵਾਂਗੀ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਸਾਰਿਆਂ ਨੂੰ ਮਿਲ ਕੇ।
ਮੈਡਮ, ਤਬੀਅਤ ਵੀ ਖਰਾਬ ਲੱਗ ਰਹੀ ਹੈ ਤੁਹਾਡੀ।
ਅੱਜ ਮੇਰੀ ਤਬੀਅਤ ਖਰਾਬ ਹੈ, ਮੈਂ ਹੁਣੇ ਡ੍ਰਿਪ ਲਗਵਾ ਕੇ ਆਈ ਹਾਂ, ਨਹੀਂ ਤਾਂ ਮੇਰੀ ਅੱਜ ਹਿੰਮਤ ਨਹੀਂ ਸੀ ਉੱਠਣ ਦੀ, ਤੇ ਪਰ ਇਹਨਾਂ ਦਾ ਪਿਆਰ ਜੋ ਸੀਗਾ ਉਸ ਕਰਕੇ ਮੈਂ ਅੱਜ ਉੱਠ ਕੇ ਆਈ ਹਾਂ।
ਮੈਡਮ, ਜਿਹੜੀ ਦੁਰਗਾ ਮੰਦਿਰ ਦੇ ਕੋਲ ਜਿਹੜੀ ਮੀਟਿੰਗ ਹੋਈ ਹੈ, ਉਸ ਬਾਰੇ ਵੀ ਥੋੜੀ ਜਾਣਕਾਰੀ।
ਹਾਂ, ਉੱਥੇ ਵੀ ਬਹੁਤ ਅੱਛੀ ਮੀਟਿੰਗ ਹੋ ਰਹੀ ਹੈ ਔਰ ਵਿਨੋਦ ਬੱਬਰ ਜੀ ਵੱਲੋਂ ਰਖਵਾਈ ਜਾ ਰਹੀ ਹੈ ਉਹ ਮੀਟਿੰਗ।
ਕਿਹਨਾਂ ਵੱਲੋਂ ਰਖਾਈ ਗਈ?
ਉੱਥੇ ਵੀ ਉਧਰਲੇ ਏਰੀਆ ਦਾ ਬਹੁਤ ਪਿਆਰ ਮਿਲ ਰਿਹਾ ਮੈਨੂੰ ਔਰ ਮੈਂ ਇਹੀ ਕਹੂੰਗੀ ਪੂਰੇ ਰਾਜਪੁਰਾ ਹਲਕੇ ਦਾ ਪਿਆਰ ਮਿਲ ਰਿਹਾ। ਰਾਜਪੁਰਾ ਹਲਕਾ ਜੋ ਸਰਕਾਰ ਨੇ ਕੰਮ ਕੀਤੇ ਹੈ, ਜੋ ਅਸੀਂ ਰਾਜਪੁਰਾ ਵਿੱਚ ਕੰਮ ਕੀਤੇ ਹੈ, ਉਹਨਾਂ ਪ੍ਰਤੀ ਬਹੁਤ ਖੁਸ਼ ਨੇ। ਔਰ ਮੈਂ ਅੱਜ ਪੂਰੇ ਰਾਜਪੁਰਾ ਨੂੰ ਅਪੀਲ ਇਹੀ ਕਰੂੰਗੀ ਕਿ ਜੇ ਅ, ਸਾਡੇ ਸੀਐਮ ਭਗਵੰਤ ਮਾਨ ਜੀ ਬਿਜਲੀ ਦਾ ਬਿੱਲ ਜ਼ੀਰੋ ਕਰ ਸਕਦੇ ਹੈ ਤਾਂ ਹੁਣ ਆਪਣਾ ਫਰਜ਼ ਹੈ ਅਕਾਲੀ, ਬੀਜੇਪੀ ਤੇ ਕਾਂਗਰਸ ਨੂੰ ਅਸੀਂ ਜ਼ੀਰੋ ਕਰ ਦਈਏ।
ਮੈਡਮ, ਇਹ ਜਿਹੜੀ ਗਲੀ ਬੀਜੇਪੀ ਦੀ ਕਹੀ ਜਾਂਦੀ ਸੀ, ਇਹ ਸਾਰੀ ਜੁਆਇਨ ਕਰ ਗਈ, ਕਿਆ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ। ਗਲੀ ਇਹ ਲੋਕਾਂ ਲਈ ਬੀਜੇਪੀ ਦੀ ਗਲੀ ਹੋਊਗੀ, ਮੇਰੇ ਲਈ ਰਾਜਪੁਰਾ ਦੀ ਗਲੀ ਹੈ, ਰਾਜਪੁਰਾ ਦੇ ਵਾਸੀਆਂ ਦੀ ਗਲੀ ਹੈ। ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ ਕਿ ਕਿਸ ਪਾਰਟੀ ਦੀ ਹੈ, ਪਰ ਅੱਜ ਸਾਰੀ ਪ- ਅ, ਗਲੀ ਨੇ, ਸਾਰੇ ਪਰਿਵਾਰ ਨੇ ਇੱਥੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੈ। ਮੈਨੂੰ ਮੇਰੀ ਤਾਕਤ ਵਧੀ ਹੈ। ਅਸੀਂ ਹੁਣ ਮਿਲ ਕੇ, ਸਾਰੇ ਮਿਲ ਕੇ ਹੋਰ ਕੰਮ ਕਰਾਂਗੇ। ਜਿੱਥੋਂ ਜਿੱਥੋਂ ਵੀ ਕੋਈ ਕੰਮ ਦੀ ਡਿਮਾਂਡ ਆ ਰਹੀ ਹੈ, ਅਸੀਂ ਕਰ ਰਹੇ ਹਾਂ।
ਠੀਕ ਹੈ।
ਹਾਂ, ਪਹਿਲੇ ਤਾਂ ਗਲੀ ਮਤਲਬ ਟੁੱਟੀ ਹੋਈ ਸੀ ਪੂਰੀ, ਬਹੁਤ ਮਤਲਬ ਮੁਸ਼ਕਿਲਾਂ ਆ ਰਹੀਆਂ ਸੀ ਸਾਨੂੰ, ਪਾਣੀ ਇਕੱਠਾ ਹੋ ਜਾਂਦਾ ਸੀ ਤੇ ਅਸੀਂ ਕਾਫੀ ਜ਼ੋਰ ਵੀ ਲਗਾਇਆ ਕਿ ਸਾਡੀ ਗਲੀ ਬਣ ਜੇ, ਬਟ ਕੋਈ ਰਿਸਪੌਂਸ ਨਹੀਂ ਮਿਲਿਆ। ਜਿਵੇਂ ਹੀ ਮੈਡਮ ਨੀਨਾ ਮਿੱਤਲ ਜੀ ਆਏ, ਇਹਨਾਂ ਨੇ ਸਾਡੀ ਇੱਕ ਵਾਰੀ 'ਚ ਹੀ ਗੱਲ ਸੁਣ ਲਈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਤਾਂ ਉਮੀਦ ਹੀ ਦੇਖ ਕੇ ਹੀ ਹੈਰਾਨ ਆ ਕਿ ਇੰਨੀ ਜਲਦੀ ਮੈਡਮ ਨੇ ਕੰਮ ਕਰਾਤਾ, ਵੀ ਇੰਨੀ ਜਲਦੀ ਇਹ ਸਾਡੀ ਉਮੀਦਾਂ ਤੇ ਇੰਨਾ ਜ਼ਿਆਦਾ ਖਰੇ ਉਤਰੇ ਆ ਕਿ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਬੜੀ ਜਲਦੀ ਸਾਡੀ ਗੱਲ ਸੁਣੀ ਹੈ।
ਕਿੰਨੇ ਸਾਲਾਂ ਤੋਂ ਗਲੀ ਦੀ ਇਹ ਹਾਲਤ ਸੀਗੀ?
ਨੀਅਰ ਅਬਾਊਟ ਅੱਠ ਅੱਠ ਦਸ ਸਾਲਾਂ ਤੋਂ ਤਾਂ ਸੀਗੀ।
ਪਿਛਲੀਆਂ ਸਰਕਾਰਾਂ ਨੂੰ ਤੁਸੀਂ ਨਹੀਂ ਅਪੀਲ ਕੀਤੀ ਕਿ ਵੀ ਇਹ ਗਲੀ ਬ- ਅ, ਸੜਕ ਬਣਾਈ ਜਾਏ?
ਨਹੀਂ, ਸਭ ਨੇ ਅਪੀਲ ਕਰੀ ਹੈ। ਦੇਖੋ, ਕੰਮ ਇਹਨਾਂ ਦੇ ਰਾਜ 'ਚ ਹੋਇਆ ਹੈ ਤਾਂ ਅਸੀਂ ਇਹਨਾਂ ਦਾ ਹੀ ਧੰਨਵਾਦ ਕਰਨਾ ਚਾਹਾਂਗੇ। ਜਿਹੜੀ ਪਾਰਟੀ ਇਸ ਟਾਈਮ ਚੱਲ ਰਹੀ ਹੈ, ਉਹਨਾਂ ਨੇ ਸਾਡਾ ਕੰਮ ਕਰਾਇਆ, ਇਸ ਤੋਂ ਉੱਪਰ ਅਸੀਂ ਕੀ ਕਵਾਂਗੇ? ਮੈਡਮ ਨੀਨਾ ਮਿੱਤਲ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
बोल रही हूँ, हमारी गली आठ दस सालों से नहीं बनी है, जो हमें बड़ी ही परेशानी हुई है। बारिश आनी और इतना इतना पानी भर जाना, सबको इतनी इतनी दिक्कतों का सामना करना पड़ता था। जो भी सरकारें आई हैं, किसी ने भी इस चीज़ पे ध्यान नहीं दिया है। हर कोई ये कहता ज़रूर था भी हम बना देंगे, पर करा किसी ने भी नहीं था। पर मैम जब नीना मित्तल जी आए हैं, इन्होंने देखा, इन्होंने काम शुरू कराया, तब भी हमें यही लग रहा था कि शायद ये वोटिंग की वजह से हो रहा है, जो क्लियर बात है भाई, वोटें जब होएंगी तो बीच में पेंडिंग होएगा, बाद में देखा जाएगा, फिर भी इसका शायद यही हाल ही होना है। पर बड़ी खुशी हुई कि ये वोटें आने से पहले इन्होंने कंप्लीट कराया है। हम इनका बहुत बहुत धन्यवाद करते हैं।
ਸਿੰਗਰ ਗਾਂਧੀ ਕਲੋਨੀ ਵਾਸੀ। ਪਿਛਲੀ ਵਾਰ ਮੈਡਮ ਆਏ ਸੀ, ਮੈਡਮ ਨੇ ਕਿਹਾ ਸੀ ਤੁਹਾਡੀ ਸੜਕ ਇੱਕ ਮਹੀਨੇ ਦੇ ਵਿੱਚ ਵਿੱਚ ਰੂੜੀ ਨੂੰ ਅਸੀਂ ਭਾਗ ਲਾ ਦਾਂਗੇ ਬਾਰਾਂ ਸਾਲ ਬਾਅਦ, ਉਹ ਲੱਗ ਗਿਆ, ਸਾਡੀ ਸੜਕ ਬਣ ਗਈ। ਅਸੀਂ ਮੈਡਮ ਨੇ ਆਪਣਾ ਵਾਅਦਾ ਪੂਰਾ ਕਰਿਆ, ਅਸੀਂ ਆਪਣਾ ਵਾਅਦਾ ਪੂਰਾ ਇੱਕ ਤਰੀਕ ਨੂੰ ਪੂਰਾ ਕਰਾਂਗੇ ਕਰਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।